Hi guys, welcome back to the channel.
ਕੋਈ ਸ਼ੁਰੂ ਨਹੀਂ ਕੀਤਾ।
ਨਹੀਂ ਮੰਮਾ, ਇੰਨਾ ਹੈਰਾਨ ਨਾ ਹੋਵੋ, ਮੈਂ ਵੀ।
ਗਾਇਸ, ਦੇਖ ਲਓ, ਅੱਜ ਇਹਨਾਂ ਨੇ vlog ਹਜੇ ਸ਼ੁਰੂ ਹੀ ਨਹੀਂ ਕੀਤਾ, ਕਿੰਨਾ ਲੇਟ ਹੋ ਗਿਆ।
ਕੋਈ ਗੱਲ ਨਹੀਂ, ਹੁਣ ਸ਼ੁਰੂ ਕਰ ਲਿਆ ਨਾ। ਗਾਇਜ਼, ਅੱਜ ਮੰਮਾ ਦੀ, ਅੰਮਾ ਕਿੰਨੇ ਟਾਈਮ ਬਾਅਦ
ਕੀ?
ਪੂਰੀ ਕੀਤੀ ਤੁਸੀਂ?
ਜੈਕਟ ਪੰਦਰਾਂ ਕੁ ਦਿਨਾਂ ਬਾਅਦ ਹੋਈ।
ਹੂੰ ਪੰਦਰਾਂ ਵੀਹ ਦਿਨਾਂ ਬਾਅਦ ਮੰਮਾ ਦੀ ਜੈਕਟ ਪੂਰੀ ਹੋ ਗਈ ਤੇ ਮਨੀਸ਼ਾ ਨੇ ਉਹ ਪਾਈ ਹੈ ਤੇ ਮਨੀਸ਼ਾ ਉਹਦੇ ਵਿੱਚ ਬਿਲਕੁਲ ਜਾਦੂ ਲੱਗਦੀ ਪਈ ਹੈ। ਮਨੀਸ਼ਾ, ਇੱਧਰ ਆ।
Star model.
Star model ਕਿਹੜੀ ਸਟਾਰ ਮਾਡਲ ਸਵੈਟ ਪਾਉਂਦੀ ਹੈ, ਜੈਕਟ ਪਾਉਂਦੀ ਹੈ, ਉਹ ਵੀ ਆਉਂਦੀ ਬੁਣੀ ਹੋਈ।
ਕਿਉਂ, ਮਾਡਲਿੰਗ ਚ ਬੰਦਾ ਕੁਛ ਵੀ ਪਾਉਂਦਾ।
ਅੱਛਾ, ਮਾਡਲਿੰਗ 'ਚ ਬੰਦਾ ਕੁਛ ਵੀ ਪਤਾ ਚੱਲ ਆਇਆ ਮੋਰੇ।
ਮੁਝੇ ਪਹਿਚਾਨੋ।
ਗਾਇਸ, ਅਜੇ ਤੇ ਬਟਨ ਲਾਉਣੇ ਆ ਮੈਂ ਕਿਹਾ।
ਹੂੰ
ਜਿੱਦਾਂ ਜਿੱਦਾਂ ਉਹ ਕਰਦੇ ਹੁੰਦੇ।
ਇਨਫ।
ਬਟਨ ਲਾਉਣਾ ਹੈ ਜੇ ਗਾਇਸ ਇੱਥੇ।
ਹੂੰ ਤੇ ਕੁਛ ਏਦਾਂ ਦੀ ਬਣੀ ਮਨੀਸ਼ਾ, ਤੇਰੇ ਜੈਂਪਰ ਤੋਂ ਥੋੜੀ ਮਤਲਬ ਉੱਚੀ ਆ।
ਮੰਮਾ ਦੇ ਸਹੀ ਹੋਣੀ ਆ।
ਯੈਸ ਅਮਾ, ਤੁਸੀਂ ਵੀ ਟਰਾਈ ਕਰਕੇ ਦਿਖਾਈਓ, ਠੀਕ ਆ?
ਮੈਂ ਬਟਨ ਲਾ ਕੇ ਟਰਾਈ ਕਰੂੰਗੀ।
ਓਕੇ। ਗਰਮ ਆ?
ਚੰਗਿਆੜੀ ਗਰਮ ਆ, ਏਦਾਂ ਗਰਮ ਪਤਾ ਲੱਗਦੀ ਹੁੰਦੀ। ਹਾਂ
ਮਤਲਬ ਤੂੰ ਪਾਈ ਹੈ ਨਾ ਤਾਂ।
ਹਮ, ਗਰਮ ਫਲੂਹਾ ਪੈ ਚੱਲਾ ਹੀ ਮੇਰੇ ਅੰਦਰ। ਗਰਮ ਹੋਊਗੀ ਗਰਮ, ਮੰਮਾ ਪਾ ਕੇ ਦੱਸੂਗੇ। ਮੈਂ ਤਾਂ ਪਹਿਲੇ ਹੀ ਕੱਪੜੇ ਪਾਏ ਹੋਏ।
ਹਾਂ, ਨਹੀਂ ਤੂੰ ਤਾਂ ਪਾਈ ਨਹੀਂ ਹੋਈ, ਤੈਨੂੰ ਤਾਂ ਪਤਾ ਹੀ ਨੀ ਲੱਗਣਾ।
ਮੈਂ ਤਾਂ ਕੱਪੜੇ ਪਹਿਲੇ ਪਾਏ ਹੋਏ, ਮੈਨੂੰ ਕੀ ਪਤਾ ਲੱਗਣਾ ਹਨਾ।
ਤੇ ਪਾਪਾ ਆਪਣਾ ਬਾਹਰ ਕੰਮ ਕਰਦੇ ਪਏ ਆ, ਕਟਿੰਗ ਕਰਦੇ ਪਏ ਪਾਪਾ।
ਗਾਇਸ, ਮੈਂ ਤਾਂ ਕੰਮ ਕੋ- ਬਹੁਤ ਕਰ ਲਿਆ।
ਹੂੰ
ਕਿਚਨ ਦਾ ਵੀ ਕੀਤਾ, ਫਿਰ ਮੈਂ ਮਸ਼ੀਨ ਵੀ ਕੱਪੜੇ ਧੋਣ ਵਾਲੀ ਲਾ ਲਈ ਤੇ
ਹੂੰ ਹੂੰ ਇੱਧਰ ਦੇਖ ਲਓ।
ਪਾਣੀ 'ਚ ਠਰ ਠੁਰ ਕੇ ਬੈਠੀ ਆ ਹੁਣ ਮੈਂ।
ਹਾਂ, ਹੀਟਰ ਲਾ ਦਵਾਂ ਮੰਮਾ?
ਪਾਣੀ ਪਤਾ ਕਿੰਨਾ ਠੰਡਾ ਸੀ। ਮੈਂ ਨਹੀਂ, ਸਵੇਰੇ ਮੈਂ ਏਦਾਂ ਟੂਟੀ ਥੱਲੇ ਕੀਤਾ, ਹਾਏ ਸੁੰਨ ਬਰਫ਼ ਹੋ- ਇੰਨੀ ਠੰਡੀ ਸੀ ਨਾ ਪਾਣੀ, ਜਿੱਦਾਂ ਬਰਫ਼ ਹੁੰਦੀ ਹੈ, ਮੇਰਾ ਹੱਥ ਸੁੰਨ ਲੱਗ ਗਿਆ।
ਹੂੰ ਜੇ ਚਾਹੁੰਦੇ ਆ ਤਾਂ ਆਹ ਲਾ ਦਿੰਦੀ ਤੁਹਾਨੂੰ ਡੱਬਾ।
ਨਹੀਂ ਨਹੀਂ।
ਗਾਈਜ਼, ਇਹ ਹੈ ਨਾ ਹੀਟਰ, ਕੱਲ ਬਾਜੂ ਨੇ ਆਇਆ ਸੀ ਨਾ, ਉਹ ਕਹਿੰਦੇ ਕਿ ਬਹੁਤ ਠੰਡਾ ਬਾਹਰ, ਤੇ ਉਹਨਾਂ ਨੇ ਉਹਨਾਂ ਦੀ ਉਹਨਾਂ ਨੇ ਆਉਣਾ ਸੀ ਤੇ ਇਹ ਨਿਕਲਣਾ ਸੀ ਬਾਹਰ। ਸਾਡਾ ਕੋਈ ਇਰਾਦਾ ਨਹੀਂ ਸੀਗਾ ਨਾ ਮੈਨੂੰ ਕੱਢਣ ਦਾ।
ਹਾਂ, ਅਸੀਂ ਗਾਇਸ ਘੱਟ ਹੀ ਲਾਈਦਾ,
ਉਹ ਜੰਮੇ ਪਏ ਸੀ ਕੱਲ।
ਹੂੰ ਆਹੋ।
ਉਹ ਜੰਮੇ ਪਏ ਸੀ ਠੰਡ ਨਾਲ ਕੱਲ।
ਕਿਉਂਕਿ ਅਸ- ਅਹ ਟਿਕ ਕੇ ਕਿਹੜਾ ਬੈਠ ਹੁੰਦਾ, ਜ- ਜਿੱਦਾਂ ਹੁਣ ਕੋਈ ਨਾ ਕੋਈ ਕੰਮ ਪੈ ਜਾਂਦਾ, ਫਿਰ ਹੋਣਾ ਪੈਂਦਾ, ਪਰ ਅਹ ਇਹਦੇ ਤੋਂ ਪਰੇ ਹੋਣਾ ਪੈਂਦਾ, ਫਿਰ ਬੰਦਾ ਗਰਮ ਸਰਦ ਹੋ ਜਾਂਦਾ ਏਦਾਂ।
ਗਾਈਜ਼ ਦੇਖੋ, ਮੈਂ ਵੀ ਟਰਾਈ ਕੀਤੀ ਮੰਮਾ ਦੇ ਕਹਿਣ ਤੇ, ਤੇ ਦੇਖੋ ਤਾਂ ਕਿੱਦਾਂ ਲੱਗਦੀ।
ਬੜੀਆ ਲੱਗਦੀ।
ਹਾਂ, ਵੈਸੇ ਇਹ ਨਾ ਅ, ਜਿਹੜੀਆਂ ਬਾਕੀ ਕੋਟੀਆਂ ਹੁੰਦੀਆਂ ਉਹਨਾਂ ਵਿੱਚ ਆਪਾਂ ਨੂੰ ਹੱਥ ਏਦਾਂ ਰੱਖ ਕੇ ਜੇਬਾਂ 'ਚ ਪਾਉਣੇ ਪੈਂਦੇ ਨੇ, ਇਹ 'ਚ ਏਦਾਂ ਕਰੋ।
ਕਿਉਂਕਿ ਇਹ ਵੱਡੀ ਆ ਆਪਣੇ।
ਯੈਸ।
ਇਹ 'ਚ ਹੱਥ ਲਮਕਾ ਲਓ ਤੇ ਪੂਰੇ ਥੱਲੇ ਵਿੱਚ ਪਾ ਲਓ ਹਨਾ।
ਹੂੰ
ਹੂੰ।
ਹਾਂ,
ਸਹੀ ਲੱਗੀ।
ਸਹੀ ਆ, ਇੰਨੇ ਪੰਦਰਾਂ ਵੀਹਾਂ ਦਿਨਾਂ ਦੀ ਮਿਹਨਤ ਸਹੀ ਹੋਣੀ ਚਾਹੀਦੀ।
ਹੈਗੀ ਤਾਂ ਤੁਹਾਡੀ ਤੁਹਾਡੇ ਸਹੀ ਫਿਟਿੰਗ ਹੋਣੀ ਆ ਅੰਮਾ।
ਇੰਨੀ ਠੰਡ ਚ ਗਾਇਸ ਮੈਂ ਬਣਾਈ ਆ।
ਜੇ ਇਹਦਾ ਇੱਕ ਬਟਨ ਹੁੰਦਾ ਏਦਾਂ ਹੋਣਾ ਸੀ।
ਹਾਂ, ਇਹਦੇ ਬਟਨ ਨਹੀਂ ਨਾ ਹਜੇ ਲੱਗੇ।
ਹਾਂ, ਬਟਨ ਲਾ ਲਵਾਂਗੇ ਫੇਰ ਸਹੀ ਲੱਗੂਗੀ ਅੰਮਾ।
ਯੈਸ, ਬੜੀਆ।
ਗਾਇਸ, ਮੈਂ ਪਹਿਲੀ ਵਾਰੀ ਜੈਕਟ ਬਣਾਈ, ਪਹਿਲਾਂ ਕਦੀ ਨਹੀਂ ਸੀ ਬਣਾਈ ਜੈਕਟ।
ਪਹਿਲੀ ਵਾਰ ਆਪਣੇ ਲਈ ਕੁਛ ਬਣਾਇਆ ਏਦਾਂ ਕੋ।
ਆਪਣੇ ਲਈ ਵੀ ਮੈਂ ਪਹਿਲੀ ਵਾਰੀ ਕੁਝ ਬਣਾਇਆ ਤੇ ਬਣਾਈ ਵੀ ਪਹਿਲੀ ਵਾਰੀ ਹੈ ਜੈਕਟ।
ਹੂੰ।
ਹੂੰ।
ਗਾਇਸ, ਇਹ ਤੇ ਮੈਂ ਛੋਟੀ ਛੋਟੀ ਬੁਣਤੀ ਪਾਈ ਆ।
ਦੇਖੋ ਡਿਟੇਲਸ ਦੇਖੋ ਗਾਇਸ।
ਹਾਂ, ਦਿਸਦੀ ਹੈ ਪਈ।
ਇੱਥੇ ਬਾਰਡਰ ਵੀ ਦੇਖੋ, ਬਾਰਡਰ ਅਲੱਗ ਆ।
ਬਸ ਸੇਲ ਨਹੀਂ ਕਰਨੀ ਆਪਾਂ, ਏਦਾਂ ਜੋ ਕਰਦੀ ਪਈ ਆ।
ਮੰਮਾ ਨੇ ਅੰਦਰ ਖਾਲੀ ਕੁਛ ਨਹੀਂ ਪਾਈ।
ਨਹੀਂ, ਓਦਾਂ ਪਤਾ ਨਹੀਂ ਲੱਗਦਾ ਦੂਰੋਂ ਵੀ ਬੁਣਤੀ ਪਾਈ ਕਿ ਨਹੀਂ ਪਾਈ।
ਅੰਦਰ ਖਾਲੀ ਆ।
ਹੂੰ, ਮਤਲਬ ਅੰਦਰ ਕੋਈ ਉਹ ਨਹੀਂ ਪਾਈ ਬੁਣਤੀ।
ਹਾਂ, ਅੰਦਰ ਬੁਣ ਤੇ ਪਾਉਣ ਦਾ ਕੀ ਫਾਇਦਾ? ਅੰਦਰ ਕਿਹਨੇ ਦੇਖਣੀ?
ਕਈ ਪਾ ਲੈਂਦੇ ਹੁੰਦੇ ਆ।
ਉਹ ਦਿਮਾਗ ਬਹੁਤ ਜ਼ਿਆਦਾ ਫਿਰ ਤੇਜ਼ ਹੁੰਦਾ ਉਹਨਾਂ ਦਾ।
ਕੀ ਅੰਦਰ ਬੁਣਤੀ ਪਲੇਨ ਹੀ, ਉਹ ਤਾਂ ਵਿੱਚ ਹੀ ਰਹਿ ਜਾਣਾ ਫਿਰ, ਇਸ ਕਰਕੇ ਮੈਂ ਪਲੇਨ ਬਣਾ ਲਈ।
ਆਹੋ।
ਨਹੀਂ ਤਾਂ ਜਿੱਦਾਂ ਸਿੱਧਾ ਪੁੱਠਾ ਬੁਣਿਆ ਸੀ ਆਪਾਂ ਜੇਬ ਨੂੰ, ਇਹਦੇ ਵਿੱਚ ਬੁਣਤੀ ਪਾ ਲੈਂਦੇ, ਫਿਰ ਕੀ ਸੀ।
ਆਹੋ।
ਗਾਇਸ, ਕੋਈ ਵੀ ਕੰਮ ਮੁਸ਼ਕਲ ਨਹੀਂ ਹੁੰਦਾ ਅਗਰ ਆਪਾਂ ਕਰੀਏ ਤਾਂ।
ਯੈਸ, ਜੋ ਕਲਾਬਾਜੀ ਮਾਰ ਕੇ ਦਿਖਾਓ।
ਮੈਂ ਜੈਕ ਜੈਕਟ ਮੈਂ ਪਹਿਲੀ ਵਾਰੀ ਬਣਾਈ, ਪਰ
ਅੰਮਾ,
ਅੰਮਾ ਕਹਿੰਦੀ ਜਾਓ ਕਲਾਬਾਜੀ ਮਾਰ ਕੇ ਦਿਖਾਓ।
ਬਣ ਗਈ ਸਹੀ ਹੈ। ਹਜੇ ਮੈਨੂੰ ਆਪਣੀਆਂ ਹੱਡੀਆਂ ਚਾਹੀਦੀਆਂ।
ਜਾਓ ਨਾ, ਤੂੰ ਕਲਾਬਾਜੀ ਮਾਰ ਕੇ ਦਿਖਾ।
ਸੱਚੀ ਮੈਨੂੰ ਸ਼ੌਂਕ ਵੀ ਆ।
ਹੂੰ। ਟੁੱਟੀ ਚੀਜ਼ ਦਾ ਸ਼ੌਂਕ ਆ ਤੈਨੂੰ, ਮਤਲਬ ਕੋਈ ਚਾਹੀਦੀ ਚੀਜ਼ ਦਾ ਸ਼ੌਂਕ ਰੱਖਣਾ ਰੱਖੇ।
ਮੇਰੇ ਬਚਪਨ ਦੀ ਉਹ ਆ ਇੱਛਾ ਕਿ ਮੈਂ ਉਹ ਵਾਲੀ ਸਿੱਖਾਂ ਜਿਹੜੀ ਮੈਂ ਤੁਹਾਨੂੰ ਦੱਸੀ ਸੀ।
ਅੰਬੋ। ਹੂੰ।
ਕੀ ਤੂੰ ਕਲਾਬਾਜ਼ੀਆਂ ਪਾਵੇਂ?
ਹਾਂਜੀ।
ਲਓ ਜੀ।
ਮਦਾਰੀ ਬਣਨਾ,
ਜਾ ਸਰਕਸ 'ਚ ਜਾ।
ਕੀ ਬਣਨਾ?
ਜਮਨਾ ਜਮਨਾਸਟਿਕ ਕੀ ਹੁੰਦਾ ਉਹ
ਪਾਪਾ ਨੇ ਕੀ ਕਿਹਾ?
ਮਦਾਰੀ ਬਣਨਾ, ਮਦਾਰੀ,
ਜਮਨਾਸਟਿਕ?
ਹੈ, ਇਹਦੇ ਮਦਾਰੀ ਬਣਨਾ।
ਮਦਾਰੀ।
ਮਦਾਰੀ ਨਹੀਂ।
ਨਹੀਂ, ਤੈਨੂੰ ਸ਼ੌਂਕ ਜੋ ਬਹੁਤ ਆ ਮੈਂ ਕਿਹਾ।
ਗਾਇਸ, ਆਪਾਂ ਮੋਨਾ ਨੂੰ ਸਰਕਸ ਚ ਲਾ ਦਈਏ,
ਆਪਣੇ ਇੱਥੇ ਕਿਹੜੇ ਨਕੋਦਰ ਚ?
ਕਿਉਂਕਿ
ਨਾਲੇ ਆਪਣੇ ਦਿਲ ਦੀ ਕਰ ਲੂਗੀ, ਨਾਲੇ ਪੈਸੇ ਲਿਆ ਕਰੂਗੀ।
ਕਹਿੰਦੀ ਮੈਨੂੰ ਕਲਾਬਾਜ਼ੀਆਂ ਪਾਉਣ ਦਾ ਸ਼ੌਂਕ ਹੈ।
ਸ਼ੌਂਕ ਆ, ਆਉਂਦੀਆਂ ਨਹੀਂ ਨਾ। ਸ਼ੌਂਕ ਹੀ ਆ, ਆਉਂਦੀਆਂ ਨਹੀਂ।
ਮੰਮਾ ਨੇ ਕੀ ਕਿਹਾ? ਕੋਈ ਵੀ ਕੰਮ ਸੌ- ਔਖਾ ਨਹੀਂ ਹੁੰਦਾ।
ਹਾਂ, ਜੇ ਆਪਾਂ ਉਹਨੂੰ ਸ਼ਿੱਦਤ ਨਾਲ ਕਰੀਏ ਤਾਂ।
ਹੂੰ।
ਏਦਾਂ ਦਾ ਸਾਨੂੰ ਸ਼ੌਂਕ ਹੈ ਪਲੇਨ ਉਡਾਉਣ ਦਾ।
ਹਾਂ।
ਪਲੇਨ ਨਹੀਂ ਨਾ ਉਡਾ ਸਕਦੇ, ਸ਼ੌਂਕ ਹੀ ਆ ਬਸ।
ਹਾਂ, ਰਹਿਣ ਦੋ ਬਾਬਾ, ਪਲੇਨ ਆਪਾਂ ਉਡਾਉਣਾ ਵੀ ਨਹੀਂ ਹਨਾ ਅੰਮਾ।
ਗਾਇਸ, ਮਾਸਟਰ ਜੀ ਨੂੰ ਪਹਿਲੀ ਵਾਰੀ ਸ਼ੌਂਕ ਆਇਆ, ਉਹ ਵੀ ਪਲੇਨ ਉਡਾਉਣ ਦਾ।
ਉਦਾਂ ਵੀ ਉਦਾਂ ਵੀ ਪਾਪਾ ਟੀਵੀ 'ਚ ਪਲੇਨ ਹੀ ਦੇਖਦੇ ਹੁੰਦੇ।
ਹਾਂ, ਜਾਂ ਇਹਨਾਂ ਨੇ ਪਲੇਨ ਦੇਖਣੇ ਆ ਜਾਂ ਡਰਾਉਣੀਆਂ ਫਿਲਮਾਂ ਦੇਖਣੀਆਂ, ਬਸ ਦੋ ਤਿੰਨ ਜ਼ਿਆਦਾ ਸ਼ੌਂਕ ਆ।
ਹਾਂ, ਜਾਂ ਇੰਗਲਿਸ਼ ਫਿਲਮਾਂ
ਇੰਗਲਿਸ਼ ਫਿਲਮਾਂ ਵੀ ਦੇਖਦੇ ਜਿਨ੍ਹਾਂ ਦੀ ਕੋਈ ਸਟੋਰੀ ਨਾ ਹੋਵੇ, ਕੋਈ ਸੈਂਸ ਨਾ ਹੋਵੇ, ਜਿਹਦਾ ਕੁਛ ਮੂੰਹ ਸਿਰ ਹੀ ਨਾ ਹੋਵੇ, ਉਹ ਫਿਲਮਾਂ ਪਸੰਦ ਆ ਮਾਸਟਰ ਜੀ ਨੂੰ।
ਅਜੀਬੋ ਗਰੀਬ ਜਿਹੜੀਆਂ ਹੁੰਦੀਆਂ। ਹੂੰ।
ਪਾਪਾ ਕਹਿੰਦੇ ਹੂੰ ਹੂੰ।
ਗਾਇਸ, ਲੰਚ ਟਾਈਮ ਹੋ ਚੁੱਕਾ ਹੈ ਤੇ ਅੱਜ ਅਸੀਂ ਲੰਚ ਵਿੱਚ ਖਾਣ ਲੱਗੇ ਹਾਂ ਪੂੜੀਆਂ ਚਣੇ। ਜਦੋਂ ਮਤਲਬ ਸਾਡਾ ਕੁਝ ਖਾਣ ਦਾ ਨਹੀਂ ਦਿਲ ਕਰਦਾ, ਅਸੀਂ ਇਹ ਚੀਜ਼ ਖਾ ਲੈਂਦੇ ਆ। ਤੇ ਹੁਣ ਅਸੀਂ ਸਾਰੇ ਖਾਵਾਂਗੇ। ਚਣੇ ਤਾਂ ਅਸੀਂ ਬਾਹਰੋਂ ਲਿਆਉਂਦੇ ਹਾਂ, ਜਿੱਦਾਂ ਤੁਹਾਨੂੰ ਪਤਾ, ਨਾਲ ਸਲਾਦ ਵੀ ਲਿਆਉਂਦੇ ਹਾਂ। ਤੇ ਪੂੜੀਆਂ ਮੋਨਾ ਨੇ ਬਣਾਈਆਂ ਤੇ ਮੈਂ ਤੁਹਾਨੂੰ ਮੋਨਾ ਵੀ ਦਿਖਾਈ ਦਿੰਦੀ ਆ।
ਮੋਨਾ ਹਲਵਾਈ ਦੀਆਂ ਪੂੜੀਆਂ।
ਹੈਂ?
ਮੋਨਾ ਹਲਵਾਈ ਦੀਆਂ ਪੂੜੀਆਂ।
ਗਾਇਸ, ਮੋਨਾ ਹਲਵਾਈ ਦੀਆਂ ਪੂੜੀਆਂ।
ਪਾਪਾ ਵੀ ਇਧਰ ਖਾਂਦੇ ਹੋਏ ਨਜ਼ਾਰੇ ਲੈਂਦੇ ਹੋਏ, ਜਿਵੇਂ ਮੈਂ ਤੁਹਾਨੂੰ ਮੋਨਾ ਵੀ ਦਿਖਾਈ ਦੇਣੀ। ਮੋਨਾ, ਮਜ਼ਾ ਆ ਰਿਹਾ
ਕੀ?
ਬਣਾਉਂਦੇ ਵਕਤ? ਕਿਉਂਕਿ ਤੂੰ ਉੱਪਰ ਭੂਰ ਤੂੰ ਗਿਆ ਪਹਿਲਾਂ। ਮੇਰੇ ਦਿਮਾਗ 'ਚ ਵੀ ਸੀਗੀ ਗੱਲ ਗਾਇਸ ਵੀ ਇਹੀ ਅਸੀਂ ਅੱਜ ਪੂੜੀਆਂ ਖਾਣੀ, ਪਰ ਇਹਨੇ ਪਹਿਲੇ ਕਹਿ ਦਿੱਤਾ।
ਹੂੰ, ਤੇਰੇ ਮਨ ਦੀ ਗੱਲ ਮੈਂ ਪੜ੍ਹ ਲਈ।
ਯੈਸ, ਆਪਣੇ ਮਨ ਦੀ ਵੀ ਤੂੰ ਕਰ ਲਈ ਹਨਾ।
ਹੂੰ।
ਤੇ ਹੁਣ ਮੈਂ ਵੀ ਖਾ ਲੈਣੀ, ਖਾਣਾ ਨਹੀਂ ਤੇ ਮੇਰਾ ਠੰਡਾ ਹੋ ਜਾਣਾ। ਬਸ ਕਰ, ਬਸ ਕਰ।
ਕੀ ਆ?
ਗਾਇਸ, ਆਪਣੀ ਮਨ ਮਰਜ਼ੀ ਦਾ ਟੀਵੀ ਦੇਖਦੀ ਆ, ਹਨਾ ਅੰਮਾ, ਹਨਾ? ਤੇ ਮਮਾ ਆਪਣਾ ਕੰਮ ਕਰਦੇ ਪਏ, ਜੇ ਤਾਂ ਅਸੀਂ ਕੁਛ ਲਾ ਲਈਏ ਫੇਰ ਮਮਾ ਕਹਿੰਦੇ ਰਹਿੰਦੇ ਤੁਸੀਂ ਤੂੰ ਆਹੀ ਦੇਖੀ ਜਾਇਆ ਕਰ।
ਹੂੰ।
ਆਪ ਦਾ ਪਤਾ
ਪਤਾ ਮੈਂ ਕੌਣ ਆ।
ਮੈਂ ਤੈਨੂੰ ਤੇਰਾ ਸੈਲਫ ਬਾਰੇ ਨਹੀਂ ਪੁੱਛਿਆ, ਮੈਂ ਤੈਨੂੰ ਤੇਰੀ ਹਰਕਤਾਂ ਬਾਰੇ ਪੁੱਛਿਆ।
ਫਿਰ
ਹੂੰ ਗਾਇਸ, ਆ ਦੇਖਦੀ ਪਈ ਮੁੱਕ ਬੈਂਕ ਤੇ ਮੰਮਾ ਦੇਖ ਲਓ ਇੱਧਰ ਕੰਮ ਕਰਦੇ ਪਏ। ਮੈਨੂੰ ਤੇ ਮੰਮਾ ਨੂੰ ਕੋਈ ਇੰਟਰਸਟ ਨਹੀਂ, ਫਿਰ ਵੀ ਅਸੀਂ ਇਹਨਾਂ ਬੋਰ ਹੋਣ ਡੇ ਆ,
यस गाइस, हमें है अपने काम से मतलब और मोना को है बिग बॉस और ये जो फूड़ी फाड़ी होते हैं उनके साथ।
ਹਨਾ? ਬਿਗ ਬੌਸ ਤਾਂ ਇਹਨੇ ਲਾਇਆ ਸੀ, ਉਹਨੇ ਰਾਤੀ ਤਾਂ ਦੇਖ ਲਿਆ ਸੀਗਾ ਤੇ ਉਸ ਤੋਂ ਬਾਅਦ ਤੁਹਾਨੂੰ ਪਤਾ ਹੀ ਕੱਢ ਕੱਢ ਦੇਖਦੀ ਹੁੰਦੀ, ਇਹਨੇ ਦੇਖਿਆ ਨਹੀਂ। ਤੇ ਫਿਰ ਹੁਣ ਇਹ ਆ ਪਤਾ ਨਹੀਂ ਕੀ ਦੇਖਦੀ ਪਈ ਆ, ਉਹ ਖਾਈ ਜਾਂਦੀ ਤੇ ਮੋਨਾ ਨੂੰ ਦੇਖੀ ਜਾਂਦੀ ਆ।
ਹਾਏ ਬਰਫ ਪਾਪਾ।
ਉਹ ਬਰਫ ਪਾ ਕੇ ਗਾਇਸ ਠੰਡਾ ਵੀ ਨਹੀਂ, ਮੰਮਾ ਕਹਿੰਦੇ ਹਾਏ ਬਰਫ ਪਾ ਪਾ ਕੇ, ਕਿਉਂਕਿ ਮਾਪਾ ਨੂੰ ਤੇ ਇੱਦਾਂ ਲੱਗਣਾ ਕਿਉਂਕਿ ਠੰਡ ਹੀ ਨਹੀਂ ਇੱਥੇ ਹੈ ਨਾ।
ਆਹੋ, ਉਧਰ ਮੈਂ ਗਰਮੀ ਛੇ ਮਹੀਨੇ ਪਹਿਲਾਂ ਦੀ ਵੀਡੀਓ।
ਹਾਂ, ਫਿਰ ਉੱਧਰ ਤਾਂ ਗਰਮੀ ਹੋਊਗੀ ਹਨਾ ਅੰਮਾ?
ਹਾਂ, ਗਰਮੀ ਵੀ ਹੋ ਸਕਦੀ ਵੀਡੀਓ।
ਆਪਾਂ ਨੂੰ ਤਾਂ ਫਿਲਹਾਲ ਠੰਡ ਫੀਲ ਹੋਣ ਡਈ ਹੈ ਨਾ ਉਹਦੇ ਵੱਲ ਦੇਖ ਕੇ ਕਿ ਉਹ ਠੰਡੀਆਂ ਠੰਡੀਆਂ ਚੀਜ਼ਾਂ ਪੀਣ ਡਈ ਆ।
ਮੈਨੂੰ ਪਤਾ ਤੂੰ ਜਿਹੜਾ ਕੈਮਰਾ ਚਲਾ ਕੇ ਖੜੀ ਆ ਨਾ।
ਮੈਂ ਲੇਟ ਹੋ ਗਈ ਤੈਨੂੰ ਡਰਾਉਣ ਦੀ ਮਾਰੀ।
ਤੇਰੇ ਸ਼ੂਜ਼ ਦੇਖ ਲਏ ਸੀ।
ਮੁੜਦੇ ਲਈ ਮੇਰੇ।
ਆਹੋ, ਤੇਰਾ ਪਰਛਾਵਾਂ ਦੇਖ ਲਿਆ ਸੀ ਸਭ ਤੋਂ ਵੱਡੀ ਗੱਲ।
ਤੈਨੂੰ ਮੈਂ ਇੱਥੇ ਡਰਾਉਣਾ ਸੀ, ਤੈਨੂੰ ਮੈਂ ਇੱਥੇ ਡਰਾਉਣਾ ਸੀ। ਤੇਰੀ ਕਿਸਮਤ ਚੰਗੀ ਸੀ ਤੂੰ ਬਚ ਗਈ।
ਪਹਿਲਾ ਪਲਾਨ ਬਣਾਈਦਾ ਹੁੰਦਾ।
ਇਹ ਇੱਕਦਮ ਦਿਮਾਗ ਆਇਆ, ਇੰਸਟੈਂਟ ਦਿਮਾਗ ਇੱਕ ਦਿਮਾਗ 'ਚ ਆਇਆ। ਮੰਮਾ ਆਪਣਾ ਕੰਮ ਕਰਦੇ ਪਏ ਤੇ ਮੋਨਾ ਉੱਪਰ ਉਹ ਕਰਕੇ ਆਈ ਆ।
ਕੱਪੜੇ ਸੁੱਕਣੇ ਪਾ ਕੇ ਆਈ।
ਯੈਸ, ਜਿਹੜੇ ਧੋ ਧੋ ਹੋ ਗਏ ਆ।
ਹੂੰ।
ਕੋਈ ਠਾਕੁਰ ਅਗਲੀ ਵਾਰੀ ਪੱਕਾ ਡਰਾਉਂਗੀ।
ਨਹੀਂ।
ਮੰਮਾ ਨੇ ਡਰਾਇਆ ਦੋ ਤਿੰਨ ਵਾਰੀ ਮੈਂ। ਉਹ ਮਜ਼ਾ ਆਇਆ।
ਕੋਈ ਗਾਇਸ, ਇਹ ਮੈਨੂੰ ਉਦੋਂ ਡਰਾਉਂਦੀ ਜਦੋਂ ਮੈਨੂੰ ਪਤਾ ਨਹੀਂ ਹੁੰਦਾ ਇਹ ਲੁਕੀ ਆ।
ਅੰਮਾ, ਪਤਾ ਕਿਹਨੂੰ ਹੁੰਦਾ?
ਤਾਂ ਉਦੋਂ ਹੀ ਡਰਾਈ ਦੇ ਜਦੋਂ ਕਿਸੇ ਨੂੰ ਪਤਾ ਨਹੀਂ ਹੁੰਦਾ ਮਾ ਹੈ।
ਨਹੀਂ, ਤੂੰ ਮੈਨੂੰ ਦੱਸ ਕੇ ਡਰਾਇਆ ਕਰ, ਜਰਾ ਕਿ ਮੈਂ ਸੰਭਲ ਜਾਇਆ ਕਰੂੰਗੀ।
ਅੱਛਾ।
ਦੱਸ ਕੇ ਤਾਂ ਫੇਕ ਹੀ ਰਿਐਕਸ਼ਨ ਹੋਣਾ ਫੇਕ।
ਮੰਮਾ ਮੰਮਾ ਮੈਂ ਡਰਾਉਣ ਲੱਗੀ, ਥੋੜਾ ਡਰੀ ਗਿਆ ਬਹੁ।
ਨਹੀਂ, ਹੁਣ ਨਹੀਂ ਮੈਂ ਡਰੀ।
ਤਾਂ ਵੀ ਕਿ ਦੱਸ ਕੇ ਡਰਾਇਆ ਕਰ।
ਫਿਲਹਾਲ ਤਾਂ ਮੰਮਾ ਬਿਜ਼ੀ ਆ, ਮੰਮਾ ਕੰਮ ਕਰਦੇ ਪਏ ਆ, ਬਾਅਦ ਚ ਗੱਲ ਕਰੀ ਕਿਉਂਕਿ ਹਲੇ ਮੰਮਾ ਦਾ ਧਿਆਨ ਕੰਮ ਵਾਲਾ ਹੈ ਨਾ ਅੰਮਾ।
ਹੂੰ ਹੂੰ
ਗਾਈਜ਼, ਮੰਮਾ ਕੰਮ ਕਰਕੇ ਫ੍ਰੀ ਹੋ ਗਿਆ ਤੇ ਮਨੀਸ਼ਾ ਕਿਚਨ 'ਚ ਕੰਮ ਕਰਦੀ ਪਈ ਹੈ ਤੇ ਪਾਪਾ ਬਾਹਰ ਗਏ ਹੋਏ ਆ, ਸਮਾਨ ਲੈਣ ਗਏ ਆ ਦੁਕਾਨ ਦਾ। ਇੰਨੀ ਠੰਡ 'ਚ ਮੰਮਾ ਪਾਪਾ ਨੂੰ ਜਾਣਾ ਪਿਆ ਤੇ ਇੱਧਰ ਮੰਮਾ।
ਗਾਇਸ, ਕਿਉਂਕਿ ਇੱਕ ਰੀਲ ਹੈ ਨਹੀਂ ਸੀਗੀ, ਮੈਂ ਕਿਹਾ ਜਾ ਕੇ ਲੈ ਆਓ ਹਨਾ, ਫਿਰ ਨਹੀਂ ਤੇ ਸਵੇਰੇ ਜ਼ਿਆਦਾ ਠੰਡ ਹੁੰਦੀ, ਉਦੋਂ ਜਾਣਾ ਪੈਣਾ ਸੀਗਾ।
ਹੂੰ। ਯੈਸ।
ਤੇ ਗਾਇਸ, ਹੁਣ ਦੁਕਾਨ ਦਾ ਕੰਮ ਕੱਟ ਕੇ ਥੋੜੇ ਫ੍ਰੀ ਹੋ ਗਏ ਆ।
ਤੇ ਅੰਮਾ ਤੁਸੀਂ ਥੱਕ ਗਏ ਕਾਫੀ ਹੈ ਨਾ?
ਹਾਂ ਗਾਇਸ, ਮੈਂ ਦੋ ਵਜੇ ਦੀ ਖੜੀ ਆ।
ਤੇ ਪੰਜ ਵੱਜਣ ਵਾਲੇ ਆ ਦੇਖੋ, ਤਿੰਨ ਘੰਟੇ ਹੋ ਗਏ ਮੰਮਾ ਨੂੰ।
ਹਾਂ।
ਤਿੰਨ ਘੰਟੇ ਮੰਮਾ ਲਗਾਤਾਰ ਖੜੇ ਹੋ ਕੇ ਮੰਮਾ ਨੇ ਉਹ ਕੱਟਿਆ ਕੰਮ।
ਗਾਇਸ, ਮੈਂ ਆਪਣਾ ਕੰਮ ਕਰ ਲਿਆ ਤੇ ਹਨਾ ਹੁਣ ਗਾਇਸ ਮੇਰੇ ਨਾਲ ਸਕੂਲ ਦੀ ਦਸਵੀਂ ਦੀ ਫੋਟੋ ਹਨਾ ਉਹ ਖਿੱਚੀ ਹੋਈ, ਖਿੱਚਵਾ ਕੇ ਜਿੱਦਾਂ ਮਿਲਦੀ ਹੁੰਦੀ ਆਪਾਂ ਨੂੰ, ਤੇ ਉਹ ਨਾ ਫੋਟੋ ਸਟੇਟ ਨਹੀਂ, ਫੋਟੋ ਸਟੇਟ ਕਹਤਾ, ਫਰੇਮ ਨਹੀਂ ਕਰਾਈ ਸੀਗੀ। ਕਿੰਨੇ ਟਾਈਮ ਦਾ ਕਹੀ ਜਾਂਦੇ ਕਰਾਵਾਂਗੇ ਕਰਾਵਾਂਗੇ ਕਰਾਵਾਂਗੇ, ਗੱਲ ਨੂੰ ਸਾਲ ਹੋ ਚੱਲਾ। ਤੇ ਮੈਂ ਕਿਹਾ ਹੁਣ ਕਰਾ ਲੈਂਦੇ, ਨਾਲੇ ਦੋ ਕੁ ਫੋਟੋਆਂ ਹੋਰ ਫੋਨ ਵਿੱਚ ਕਢਵਾ ਕੇ ਫਰੇਮ ਕਰਾਉਣੀਆਂ। ਫਿਰ ਅਜੇ ਮੈਂ ਤੁਹਾਨੂੰ ਦਿਖਾਉਣੀਆਂ ਨਹੀਂ, ਜਦੋਂ ਹੋ ਕੇ ਆਉਂਗੀ ਉਦੋਂ ਦਿਖਾਵਾਂਗੇ ਤੁਹਾਨੂੰ, ਠੀਕ ਆ। ਤੇ ਹੁਣ ਮੈਂ ਤੇ ਪਾਪਾ ਚੱਲੇ ਆ ਸਟੂਡੀਓ, ਜਿੱਥੇ ਜਿੱਥੋਂ ਹੀ ਕਰਵਾਉਂਦੇ ਹੁੰਦੇ।
ਉਹ ਆਹ ਸਾਈਜ਼ ਬਣਾਉਣਾ ਜਾਂ ਆਹ ਸਾਈਜ਼ ਬਣਾਉਣਾ?
ਹੂੰ ਥੋੜਾ ਵਧੀਆ ਵਾਲਾ ਬਣਾਵਾਂਗੇ।
ਨਹੀਂ, ਸਾਈਜ਼ ਦੇਖਣਾ ਆਪਾਂ।
ਆਹੋ ਦੇਖਦੇ ਇੱਕ ਮਿੰਟ।
ਵਾਈਟ।
ਗਾਇਸ, ਅਸੀਂ ਆਏ ਆ ਬਟਨ ਲੈਣ ਮੰਮਾ ਦੀ ਕੋਟੀ ਦੇ।
ਇਹ ਲੈਸ ਤੁਹਾਡੀ ਅੱਸੀ ਰੁਪਏ ਪਰ ਮੀਟਰ ਆ। ਤੁਸੀਂ ਪੰਜ ਮੀਟਰ ਪਰਚੇਜ਼ ਕਰੋਗੇ, ਗੋਲ ਲੰਬਾਈ ਪੱਲੇ ਇਹਦੇ ਲੱਗ ਜਾਣੇ।
ਕਿੱਡੇ ਵੱਡੇ ਵੱਡੇ ਗਾਇਸ ਦੇਖੋ।
ਆਹ ਸਹੀ, ਆਹ
ਚਾਰ ਸੌ
ਆਹ ਸਹੀ ਆ।
ਲੈ ਲਈ ਹਨਾ, ਆਹ
ਹਾਂ,
ਚਾਰ ਸੌ
ਸਹੀ।
ਇੱਕ ਮਿੰਟ ਮੈਨੂੰ ਦੇਖਣ ਦਿਓ।
ਸੇਲ ਦਾ ਵੀ ਕੱਲ੍ਹ ਨੂੰ ਤੁਹਾਨੂੰ ਦੂਸਰਾ ਆਸਨ ਪਾਸਾ
ਗਾਇਸ, ਬਟਨ ਲੈ ਲਿਆ ਵਾਲੇ ਲੈ ਪਾਪਾ ਦਿਖਾਓ। ਇਹ ਚਮਕਦਾਰ ਬਟਨ ਲਏ, ਸੋਹਣੇ ਇਹ ਵਾਲੇ। ਉਹਦਾ ਹੋਰ ਵੀ ਹੈਗੇ ਆ, ਬਹੁਤ ਜ਼ਿਆਦਾ ਵੱਡੇ ਆ ਵਾਲੇ ਤਾਂ। ਇਹ ਨੀ ਲੈਣੇ, ਇਹ ਕੋਟੇ ਤੇ ਲੱਗਣੇ, ਕੋਟੇ ਤੇ, ਕੋਟੀ ਤੇ ਨਹੀਂ।
ਕਿਹੜਾ ਲੈਣਾ?
ਉਹਦਾ ਹਾਂ ਕਰੋ।
ਇਹ ਮੈਨੂੰ ਤੁਸੀਂ ਦੱਸਣਾ ਵਾ, ਤੁਸੀਂ ਦੋ
ਹਾਂਜੀ
ਮੈਂ ਕਹਿੰਦਾ ਇਹਨਾਂ ਦੀ ਫੋਟੋ ਖਿੱਚ ਲੈ, ਜੇ ਨਾ ਮੰਮੀ ਨੂੰ ਪਸੰਦ ਆਏ
ਪੱਲਿਆਂ ਤੇ ਲੈਣੀ ਹੈ ਲੈਸ ਤੇ ਸੂਟ
ਹਾਂ,
ਬਦਲ ਤਾਂ ਲਵਾਂਗੇ
ਦਾ ਫਰੰਟ ਬੈਕ ਘੇਰਾ ਤੇ ਬਾਜੂ ਲਾਉਣੀ ਹੈ, ਸਿਰਫ ਫਰੰਟ ਘੇਰਾ
ਦਿਖਾਓ ਕਿਹਨਾਂ ਦੀ,
ਇਹਨਾਂ ਦੀ।
ਬਾਜੂ ਲਾਉਣੀ ਹੈ
ਇੱਕ ਆਹ ਬਟਨ ਦੀ।
ਮੈਨੂੰ ਦਿਖਾਓ, ਦਿਖਾ ਦਿਓ ਕਿਹੜੇ ਕਿਹੜੇ ਇੱਥੇ
ਤੇ ਬਾਜੂ
ਬਾਜੂ ਨਹੀਂ, ਬਾਜੂ ਇੱਥੇ ਲਾ ਲਾਂਗੇ।
ਆ। ਜ਼ਿਆਦਾ ਸਿੰਪਲ ਆ ਪਾਪਾ,
ਬੈਕ ਘੇਰਾ।
ਆਹ ਇਹ ਜ਼ਿਆਦਾ ਵੱਡੇ ਆ ਨਾ।
ਇਹਦੀ ਸਿਮਟਰੀ ਕਹਿੰਦਾ ਬਣਾਉਂਗੇ ਸ਼ਰਟ ਤੇ ਫਿਰ
ਜ਼ਿਆਦਾ ਵੱਡੇ ਆ ਇਹ। ਆ ਵੀ
ਬਸ ਆਹ ਦੇਖ
ਫਰੰਟ ਬੈਕ ਘੇਰਾ ਡੇਢ ਮੀਟਰ ਦੇ ਵਿੱਚ ਤੁਹਾਡਾ ਲੱਗਣਾ, ਚਾਰ ਮੀਟਰ ਦੀ ਤੁਹਾਨੂੰ ਲੈਂਥ ਚਾਹੀਦੀ ਹੈ ਆਹ ਵਾਲੀ।
ਇਹ ਜ਼ਿਆਦਾ ਛੋਟੇ ਆ। ਨਹੀਂ, ਉਹੀ ਸਹੀ ਜਿਹੜੇ ਆਪਾਂ ਲਏ।
ਇਹ ਤੁਹਾਨੂੰ ਮੈਂ
ਗਾਇਸ, ਅਸੀਂ ਘਰੇ ਆ ਚੁੱਕੇ ਆ ਤੇ ਪਾਪਾ ਨੇ ਐਕਸਟਰਾ ਲਾਈਟ ਲਾਈ ਮੇਰੇ ਲਈ ਤੇ ਮੰਮਾ ਆਪਣਾ vlog ਦੇਖਦੇ ਪਏ ਵਿਆਹ ਵੇਲੇ। ਤੇ ਹਨਾ ਉਹ ਬਟਨ ਲਿਆਂਦੇ ਪਾਪਾ, ਦਿਖਾਓ ਮੰਮਾ ਨੂੰ। ਸੋਹਣੇ ਬਟਨ ਲਿਆਂਦੇ ਆ ਮੈਂ ਤੁਹਾਡੇ ਲਈ, ਬਿਊਟੀਫੁਲ ਸੋਹਣੇ ਆ ਅੰਮਾ ਬਟਨ।
ਅੱਛਾ,
ਤੇ ਫੋਟੋਆਂ ਵੀ ਦੇਣੀ ਆ ਅੰਮਾ।
ਦੇਖਦੀ ਆ। ਚੱਲ ਚੰਗਾ ਹੈ, ਵਧੀਆ ਬਣਾ ਦੀ, ਉਹਨੂੰ ਕਹਿਣਾ ਸੀਗਾ।
ਵਧੀਆ ਹੈ ਨਾ? ਮੰਮਾ ਨੇ ਕਿਹਾ ਸੀ, ਉਹਨਾਂ ਨੇ ਕਿਹਾ ਸੀ ਵਧੀਆ ਬਣਾ ਦੇ, ਮੰਮਾ ਨੇ ਕਿਹਾ ਸੀ ਵੀ ਕਰਾ ਲਈ, ਤੇ ਮੰਮਾ ਜੀ ਨੇ ਦੇ ਕਹਿਣ ਤੇ ਮੈਂ ਦੇ ਆਂਦੀ ਆ। ਬਟਨ ਦੇਖੋ ਮੈਂ ਕਿੰਨਾ ਸੋਹਣਾ।
ਬਟਨ ਤਾਂ ਸੋਹਣੇ ਲਿਆਂਦੇ ਆ ਤੁਸੀਂ, ਕੋਈ ਸ਼ੱਕ ਨਹੀਂ, ਪਰ ਬਟਨ ਥੋੜੇ ਵੱਡੇ ਲਿਆਂਦੇ, ਚੌਕ ਵਿੱਚੋਂ ਦੀ ਲੰਘਣੇ ਨਹੀਂ ਹੈ।
ਅੰਮਾ ਇੱਕ ਅੰਮਾ ਬਟਨ ਵੱਡੇ, ਇਹ ਵੱਡੇ ਸਹੀ ਸਾਈਜ਼ ਸੀਗਾ, ਇਸ ਤੋਂ ਨਿੱਕੇ ਨਿੱਕੇ ਜ਼ਿਆਦਾ ਨਿੱਕੇ ਅੰਮਾ, ਉਹ 'ਚ ਤੁਹਾਡੇ ਨਿਕਲ ਹੀ ਜਾਣਾ ਸੀ ਫੇ।
ਹੈਂ?
ਆ ਸਾਈਜ਼ ਬਿਲਕੁਲ ਸਹੀ ਆ,
ਆਹ ਸਾਈਜ਼ ਸਹੀ ਆ ਇਹ।
ਸਾਈਜ਼ ਇੱਕ ਮਿੰਟ ਦੇਖਦੇ ਹਾਂ।
ਬਿਲਕੁਲ ਸਹੀ ਆ ਅੰਮਾ। ਦਿਖਾਓ,
ਇਹਨਾਂ ਦੇ ਕਰੀਮ ਨਹੀਂ ਕਲਰ ਲਿਆਂਦਾ ਤੁਸੀਂ?
ਵਾਈਟ ਤੇ ਚੱਲ ਜਾਣਾ ਆ।
ਵਾਈਟ ਤੇ ਸਹੀ ਲੱਗਣਾ। ਤੇ ਮੋਨਾ ਮੈਡਮ ਅੰਦਰ ਰੋਟੀ ਪਕਾਉਂਦੇ ਪਏ। ਮੋਨਾ, ਮੈਂ ਦੇ ਆਂਦੀ ਫੋਟੋਆਂ, ਮਸਤ ਬਣ ਕੇ ਆਉਂਗੀ ਹੁਣ। ਠੀਕ ਆ। ਇੱਕ ਤਾਂ ਮੇਰੇ ਸਕੂਲ ਦੀ ਹੈ, ਦੋ ਮਤਲਬ ਇੱਕ ਮੇਰੇ ਸਕੂਲ ਦੀ ਹੈ, ਇੱਕ ਮੇਰੀ ਹੈ, ਇੱਕ ਮੇਰੀ ਤੇ ਮੋਨਾ ਦੀ, ਤੇ ਇੱਕ ਹੋਰ ਕਿਸੇ ਦੀ ਨਾਲ। क्यों बताऊं मैं अभी नहीं बताऊंगी, जब आएगी तब बताऊं। ਗਾਇਸ, ਫੋਟੋਆਂ ਫਰੇਮ ਕਰਨੀਆਂ ਦੇਤੀਆਂ ਸੀਗੀਆਂ ਤੇ ਬਟਨ ਮੰਮਾ ਨੇ ਜਿਹੜੇ ਪਾਪਾ ਤੋਂ ਮੰਗਾਏ ਸੀ ਹਨਾ ਸਾਡੇ ਤੋਂ, ਮਤਲਬ ਮੰਮਾ ਨੂੰ ਪਸੰਦ ਨਹੀਂ ਆਏ। ਹੁਣ ਜਿਹੜੇ ਲਿਆਂਦੇ ਉਹ ਤੁਹਾਨੂੰ ਕੱਲ੍ਹ ਦਿਖਾ ਦਾਂਗੇ ਤੇ ਜਦੋਂ ਮੰਮਾ ਲਾਉਗੇ ਜਾਂ ਉਦੋਂ ਦਿਖਾ ਦੇਵਾਂਗੇ। ਤੇ ਰਾਤ ਹੋ ਚੁੱਕੀ ਆ। ਅੱਜ ਦੇ vlog ਨੂੰ ਆਪਾਂ ਇੰਨੇ ਰੱਖਦੇ। ਉਮੀਦ ਕਰਦਾ ਤੁਹਾਨੂੰ vlog ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਆਪਾਂ ਨਵੇਂ vlog 'ਚ। ਬਾਏ।